ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਸੁਬਾਹ ਅੰਮ੍ਰਿਤ ਵੇਲੇ ਗਾਗਰ ਕੁੰਡ ਦੀ ਸੇਵਾ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਦੇਖ ਰਹੇ ਹੋ ਤੁਸੀਂ। ਇੱਥੇ ਗੋਦਾਵਰੀ ਨਦੀ ਦੇ ਵਿੱਚੋਂ ਜਲ ਲਿਜਾਇਆ ਜਾਂਦਾ ਗਾਗਰ ਦੇ ਵਿੱਚ ਭਰ ਕੇ। ਸੰਗਤਾਂ ਦਾ ਉਤਸ਼ਾਹ ਵੇਖੋ ਬਹੁਤ ਜ਼ਿਆਦਾ। ਇੱਥੋਂ ਗਾਗਰ ਕੁੰਡ ਭਰ ਕੇ ਫਿਰ ਗਦਾ ਉੱਥੇ ਹਜ਼ੂਰ ਸਾਹਿਬ ਤਖਤ ਸਾਹਿਬ 'ਤੇ ਇਸ਼ਨਾਨ ਕਰਾਏ ਜਾਂਦੇ ਨੇ ਗੋਦਾਵਰੀ ਨਦੀ ਦੇ ਜਲ ਨਾਲ। ਅਤੇ ਇਹ ਦੇਖ ਰਹੇ ਹੋ ਤੁਸੀਂ ਅਜਾਇਬ ਘਰ ਗੁਰਦੁਆਰਾ ਮਾਲ ਟੇਕੜੀ ਸਾਹਿਬ ਆ ਗਿਆ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ। ਜਪੋ ਸੰਗਤ ਜੀ, ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਵੀ ਸੰਗਤਾਂ ਘਰ ਬੈਠ ਕੇ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕਰ ਸਕਣ।
ਮਾਲ ਟੇਕਰੀ ਸਾਹਿਬ ਗੁਰਦੁਆਰਾ, ਇੱਥੋਂ ਮਹਾਰਾਜ ਨੇ ਖਜ਼ਾਨਾ ਵੰਡਿਆ ਸੀ ਵਾਹਿਗੁਰੂ ਜੀ ਸੰਗਤਾਂ।
ਇਹ ਵੀਡੀਓ ਸਾਡੀ ਮਾਤਾ ਬਣਾ ਰਹੇ ਨੇ, ਉਹਨਾਂ ਨੂੰ ਨਹੀਂ ਇੰਨਾ ਤਜਰਬਾ ਹੈਗਾ ਬਣਾਉਣ ਦਾ, ਲੇਕਿਨ ਫਿਰ ਵੀ ਆਪ ਜੀ ਦੇ ਚਰਨਾਂ 'ਚ ਵੀਡੀਓ ਹਾਜ਼ਰ ਕਰ ਰਹੇ ਨੇ। ਦਰਸ਼ਨ ਦੀਦਾਰੇ ਕਰੋ ਗੁਰਦੁਆਰਾ ਮਾਲ ਟੇਕੜੀ ਸਾਹਿਬ। ਇੱਥੇ ਮਹਾਰਾਜ ਜੀ ਨੇ ਖਜ਼ਾਨੇ ਵੰਡੇ ਸੀਗੇ, ਜੋ ਨਾਲ ਪੰਜਾਬ ਤੋਂ ਫੌਜਾਂ ਚੱਲ ਕੇ ਆਈਆਂ ਸੀ, ਉਹਨਾਂ ਨੇ ਖਜ਼ਾਨੇ ਮੰਗ ਤਨਖਾਹਾਂ ਮੰਗੀਆਂ ਸੀ। ਇੱਥੋਂ ਫਿਰ ਮਹਾਰਾਜ ਜੀ ਨੇ ਤਨਖਾਹਾਂ ਕੱਢ ਕੇ ਦਿੱਤੀਆਂ ਸੀਗੀਆਂ ਅਤੇ ਬਾਕੀ ਖਜ਼ਾਨਾ ਇੱਥੇ ਰੱਖਤਾ ਸੀਗਾ ਅਤੇ ਵਰ ਦਿੱਤਾ ਸੀਗਾ ਕਿ ਜਦੋਂ ਛਿਆਨਵੇਂ ਕਰੋੜ ਖਾਲਸਾ ਸੱਜ ਕੇ ਆਊਗਾ ਅਤੇ ਇਸ ਖਜ਼ਾਨਾ ਪ੍ਰਗਟ ਹੋਊਗਾ ਅਤੇ ਉਸ ਦਾ ਲੰਗਰ ਪਾਣੀ ਚੱਲੂਗਾ ਸਿੰਘਾਂ ਵਾਸਤੇ। ਇਹ ਫੋਟੋਆਂ ਨੇ, ਦੇਖ ਰਹੇ ਹੋ ਤੁਸੀਂ। ਇਹ ਅਜਾਇਬ ਘਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪ ਜੀ ਅਜਾਇਬ ਘਰ ਦੇ ਦਰਸ਼ਨ ਕਰ ਰਹੇ ਹੋ, ਜੋ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਦੇ ਤਪ ਸਥਾਨ 'ਤੇ ਬਣਿਆ ਹੋਇਆ ਹੈ। ਜਿੰਨੀਆਂ ਵੀ ਸੰਗਤਾਂ ਜਾਂਦੀਆਂ ਨੇ ਪੰਜਾਬ ਤੋਂ, ਹੋਰ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ, ਤਾਂ ਉਹ ਇਸ ਅਜਾਇਬ ਘਰ ਦੇ ਦਰਸ਼ਨ ਦੀਦਾਰੇ ਕਰਦੇ ਨੇ। ਵਾਹਿਗੁਰੂ ਵਾਹਿਗੁਰੂ।
ਜਿਨ੍ਹਾਂ ਤੇ ਮਿਹਰ ਹੁੰਦੀ ਹੈ ਮਹਾਰਾਜ ਦੇ ਕਲਗੀਆਂ ਵਾਲਿਆਂ ਦੀ, ਮਾਤਾ ਸਾਹਿਬ ਦੇਵਾਂ ਦੀ, ਉਹੀ ਦਰਸ਼ਨ ਦੀਦਾਰੇ ਕਰਨ ਪਹੁੰਚ ਰਹੇ ਨੇ। ਸੋ ਭਾਗਾਂ ਵਾਲਿਓ, ਤੁਸੀਂ ਵੀ ਮਹਾਰਾਜ ਦੇ ਚਰਨਾਂ 'ਚ ਸੁਬਾਹ ਸ਼ਾਮ ਅਰਦਾਸ ਬੇਨਤੀ ਕਰਿਆ ਕਰੋ, ਜਿਹੜੇ ਦਰਸ਼ਨ ਕਰਨ ਤੋਂ ਰਹਿ ਗਏ ਨੇ, ਕਿ ਮਹਾਰਾਜ ਸਾਨੂੰ ਵੀ ਆਪ ਜੀ ਦੇ ਸਥਾਨ ਦੇ ਦਰਸ਼ਨ ਦੀਦਾਰੇ ਬਖਸ਼ੋ, ਤਰਸ ਕਰੋ ਸਾਡੇ ਤੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਮਾਤਾ ਸਾਹਿਬ ਦੇਵਾਂ, ਧੰਨ ਤੁਹਾਡੀ ਬੰਦਗੀ। ਵਾਹਿਗੁਰੂ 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 ਵਾਹਿਗੁਰੂ। ਗੁਰਮੁਖ ਪਿਆਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਆਪਣੇ ਸੁਝਾਅ ਵੀ ਦਿਆ ਕਰੋ, ਵੀਡੀਓ ਕਿਸ ਤਰ੍ਹਾਂ ਦੀ ਬਣੀ ਹੈ। ਇਹ ਸਭ ਮਹਾਰਾਜ ਦੇ ਸ਼ਸਤਰ ਪਏ ਹੋਏ ਨੇ ਸਿੰਘਾਂ ਦੇ, ਜੋ ਉਸ ਵੇਲੇ ਵਰਤ ਰਹੇ ਸੀ। ਦੇਖੋ, ਦੂਰੋਂ ਨੇੜਿਓਂ ਸੰਗਤ ਚੱਲ ਕੇ ਦਰਸ਼ਨ ਦੀਦਾਰੇ ਕਰ ਰਹੀ ਹੈ ਇਸ ਅਜਾਇਬ ਘਰ ਦੇ। ਇਹ ਗੁਰਦੁਆਰਾ ਸਾਹਿਬ ਹੈ ਜਿੱਥੇ ਮਹਾਰਾਜ ਪ੍ਰਕਾਸ਼ ਨੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਵਾਹਿਗੁਰੂ ਵਾਹਿਗੁਰੂ। ਇਹ ਮਾਤਾ ਜੀ ਦਾ ਤਪ ਸਥਾਨ ਹੈ, ਇੱਥੇ ਮਹਾਰਾਜ ਬੈਠ ਕੇ ਤਪੱਸਿਆ ਕਰਿਆ ਕਰਦੇ ਸੀ। ਦੇਖੋ ਕਿੱਡਾ ਸੋਹਣਾ ਸਥਾਨ ਹੈ, ਪਿੱਛੇ ਨਦੀ ਚੱਲ ਰਹੀ ਹੈ, ਗੋਦਾਵਰੀ ਨਦੀ ਬਹੁਤ ਚੜ੍ਹੀ ਹੋਈ ਹੈ ਇਸ ਵਾਰ। ਬਾਰਿਸ਼ਾਂ ਬਹੁਤ ਹੋ ਰਹੀਆਂ ਨੇ ਇੱਥੇ। ਪੰਜਾਬ ਦੇ ਵਿੱਚ ਤਾਂ ਮੀਂਹ ਖੜ੍ਹ ਗਏ, ਲੇਕਿਨ ਹਜ਼ੂਰ ਸਾਹਿਬ ਦੀ ਧਰਤੀ 'ਤੇ ਮੀਂਹ ਪੈਂਦੇ ਰਹਿੰਦੇ ਨੇ, ਮੌਸਮ ਬਹੁਤ ਵਧੀਆ ਰਹਿੰਦਾ ਹੈ। ਹਾੜ੍ਹ ਸਿਆਲ ਗਰਮੀਆਂ ਹੋਣ, ਨਾ ਸਰਦੀ ਨਾ ਗਰਮੀ, ਮੌਸਮ ਵਧੀਆ ਹੁੰਦਾ ਇੱਥੇ। ਅਤੇ ਸੰਗਤਾਂ ਵੇਖੋ ਕਿੰਨੀਆਂ ਆ ਰਹੀਆਂ ਨੇ ਦੁਸਹਿਰਾ ਮਨਾਉਣ ਵਾਸਤੇ। ਸੰਗਤਾਂ ਦਾ ਬਹੁਤ ਦੂਰੋਂ ਨੇੜਿਓਂ ਸ਼ਰਧਾ ਨਾਲ ਹਾਜ਼ਰੀ ਭਰ ਰਹੇ ਨੇ। ਵਾਹਿਗੁਰੂ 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 ਵਾਹਿਗੁਰੂ। ਇਹ ਗੁਰਦੁਆਰਾ ਨਾਨਕਸਰ, ਗੁਰਦੁਆਰਾ ਚੰਦਨ ਸਾਹਿਬ,
ਗੁਰਦੁਆਰਾ ਚੰਦਨ ਸਾਹਿਬ।
ਇੱਥੇ ਚੰਦਨ ਦੇ ਰੁੱਖ ਵੀ ਮੌਜੂਦ ਨੇ, ਇਮਲੀਆਂ ਦੇ ਰੁੱਖ ਵੀ ਬਹੁਤ ਨੇ। ਅਤੇ ਇਹ ਸਾਰੇ ਲੋਕਲ ਗੁਰਦੁਆਰੇ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ 'ਤੇ ਸਾਈਡ 'ਤੇ ਨਦੀ ਦੇ ਆਲੇ ਦੁਆਲੇ ਬਣੇ ਹੋਏ ਨੇ ਸਾਰੇ। ਅਤੇ ਯਾਤਰਾ ਬਹੁਤ ਔਖੀ ਨਹੀਂ ਗੀ, ਪਹਾੜੀ ਦਾ ਏਰੀਆ ਨਹੀਂ ਹੈਗਾ ਗਾ। ਕਈ ਲੋਕਾਂ ਨੂੰ ਹੁੰਦਾ ਕਿ ਪਹਾੜੀ ਏਰੀਆ ਹੋਊਗਾ, ਨਹੀਂ, ਬਿਲਕੁਲ ਨਹੀਂ ਹੈਗਾ ਗਾ। ਮਾੜੇ ਮੋਟੇ ਪਹਾੜ ਨੇ, ਗੁਰਦੁਆਰਾ ਸਾਹਿਬ ਪੱਧਰੇ ਏਰੀਏ 'ਤੇ ਨੇ, ਬਜ਼ੁਰਗ ਵੀ ਜਾ ਸਕਦੇ ਨੇ, ਕੋਈ ਬਾਹਲੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸੰਗਤਾਂ ਸਾਰੀਆਂ ਪਹੁੰਚ ਰਹੀਆਂ ਨੇ, ਤੁਸੀਂ ਵੀਡੀਓ 'ਚ ਵੇਖ ਰਹੇ ਹੋਵੋਗੇ, ਬਿਰਧ ਮਾਤਾ ਨੇ, ਉਹ ਵੀ ਬੜੇ ਆਸਾਨੀ ਨਾਲ ਦਰਸ਼ਨ ਕਰ ਰਹੇ ਨੇ। ਸੋ ਬਾਕੀ ਇੱਥੇ ਥਕੇਵਾਂ ਨਹੀਂ ਹੁੰਦਾ, ਮਹਾਰਾਜ ਦਾ ਵਾਰੀ ਧਰਤੀ ਨੂੰ ਇੰਨਾ ਜ਼ਿਆਦਾ ਕਿ ਬਿਲਕੁਲ ਐਂ ਚੜ੍ਹਦੀ ਕਲਾ 'ਚ ਸਾਰੇ, ਜੋ ਵੀ ਸਰੀਰਕ ਪੱਖੋਂ ਹੁੰਦਾ ਕਮਜ਼ੋਰ, ਇੱਥੇ ਕਿਰਪਾ ਹੋ ਜਾਂਦੀ ਮਹਾਰਾਜ ਦੀ, ਦਰਸ਼ਨ ਬਹੁਤ ਵਧੀਆ ਹੁੰਦੇ ਨੇ, ਮਹਾਰਾਜ ਆਪ ਅੱਗੋਂ ਲੈਣ ਆਉਂਦੇ ਨੇ।
ਹਾਂ ਹਾਂਜੀ, ਵੀ ਵੱਜਦੇ ਆ ਸਾਰੇ ਥਾਂ ਤੇ।
ਅਤੇ ਗੱਡੀਆਂ ਸਾਰੇ ਪੰਜਾਬ 'ਚੋਂ ਚੱਲਦੀਆਂ ਨੇ, ਚੰਡੀਗੜ੍ਹੋਂ ਚੱਲਦੀਆਂ, ਅੰਮ੍ਰਿਤਸਰੋਂ, ਸ੍ਰੀ ਗੰਗਾ ਨਗਰ ਐਕਸਪ੍ਰੈਸ, ਫਿਰੋਜ਼ਪੁਰੋਂ ਚੱਲ ਪਈ ਨਵੀਂ ਗੱਡੀ, ਹੋਰ ਦੂਰੋਂ ਨੇੜਿਓਂ ਬਹੁਤ ਗੱਡੀਆਂ ਆਉਂਦੀਆਂ ਨੇ ਅਤੇ ਸੰਗਤਾਂ ਬਹੁਤ ਵਧੀਆ ਆਉਂਦੀਆਂ ਨੇ।
ਮਹਾਰਾਜ।
ਬਾਬਿਆਂ ਦੇ ਪ੍ਰਬੰਧ ਬਹੁਤ ਵਧੀਆ ਨੇ, ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਦੀ ਮਹਾਂਪੁਰਖਾਂ ਦੇ ਵਾਰੇ ਨਿਆਰੇ ਵਾਰੇ ਵਾਰੇ ਜਾਂਦੇ ਹਾਂ। ਇੰਨੀਆਂ ਸੰਗਤਾਂ ਦਾ ਪ੍ਰਬੰਧ ਕਰਦੇ ਨੇ, ਸਾਂਭਦੇ ਨੇ। ਇਹ ਗੁਰਦੁਆਰਾ ਚੰਦਨ ਸਾਹਿਬ ਹੈ, ਦੇਖ ਰਹੇ ਹੋ ਤੁਸੀਂ। ਇੱਥੇ ਨੇੜੇ ਨੇੜੇ ਮਹਾਰਾਜ ਤੁਰਦੇ ਫਿਰਦੇ, ਕੌਤਕ ਕਰਦੇ, ਪਾਪੀ ਜੀਵਾਂ ਦਾ ਉਧਾਰ ਕਰਦੇ, ਬਹੁਤ ਕੌਤਕ ਕੀਤੇ ਨੇ ਇਸ ਧਰਤੀ 'ਤੇ ਮਹਾਰਾਜ ਜੀ ਨੇ। ਅੰਤਲਾ ਸਮਾਂ ਮਹਾਰਾਜ ਨੇ ਇੱਥੇ ਆਪਣਾ ਬਿਤਾਇਆ।
ਹਾਂ।
ਬਹੁਤ ਜੀਅ ਲੱਗਦਾ ਇਸ ਧਰਤੀ 'ਤੇ। ਸੋ ਤੁਸੀਂ ਮੈਸੇਜਾਂ ਦੇ ਵਿੱਚ ਆਪਣੇ ਸੁਝਾਅ ਵੀ ਦੇ ਸਕਦੇ ਹੋ। ਇਹ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੀ ਯਾਦ 'ਚ ਬਣਿਆ ਹੋਇਆ ਹੈ ਅਤੇ ਇੱਥੇ ਵੀ ਉੱਪਰ ਜਹਾਜ਼ ਬਣਿਆ ਹੋਇਆ ਹੈ ਅਤੇ ਇਹ ਵੀ ਹਜ਼ੂਰ ਸਾਹਿਬ ਦੇ ਵਿੱਚ ਹੀ ਰਹਿ ਜਾਂਦਾ ਗੁਰਦੁਆਰਾ ਸਾਹਿਬ, ਬਾਹਰ ਬਾਹਰ ਸ਼ਹਿਰ ਦੇ। ਬਹੁਤ ਸੋਹਣਾ ਸਥਾਨ ਬਣਿਆ ਹੋਇਆ ਬਾਬਾ ਦੀਪ ਸਿੰਘ ਦੇ ਨਾਮ ਦੇ ਉੱਤੇ। ਇੱਥੇ ਵੀ ਸੰਗਤਾਂ ਬਹੁਤ ਰਹਿੰਦੀਆਂ ਨੇ, ਕਮਰੇ ਬਹੁਤ ਬਣੇ ਹੋਏ ਨੇ, ਸਰਾਂ ਬਹੁਤ ਵੱਡੀ ਹੈ। ਅਤੇ ਹੁਣ ਦੁਸਹਿਰਾ ਆ ਰਿਹਾ, ਇੱਥੇ ਮਨਾਇਆ ਜਾਂਦਾ, ਤਾਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਅਤੇ ਗੁਰਦੁਆਰਾ ਸਾਹਿਬ 'ਚ ਤਿਆਰੀਆਂ ਵੀ ਕਰ ਰਹੇ ਨੇ, ਫੁੱਲ ਝੜੀਆਂ ਰਸਤਿਆਂ ਨੂੰ ਸਵਾਰ ਰਹੇ ਨੇ।
ਜਹਾਜ਼ ਵੇਖਣ ਦਾ ਸਮਾਂ।
ਅਤੇ ਇੱਕ ਵਜੇ ਤੋਂ ਨੌ ਵਜੇ, ਰਾਤ ਦੇ ਨੌ ਵਜੇ ਤੱਕ ਜਹਾਜ਼ ਖੁੱਲ੍ਹਾ ਰਹਿੰਦਾ। ਉੱਪਰ ਵੀ ਸੰਗਤਾਂ ਬਹੁਤ ਜਾਂਦੀਆਂ, ਲੇਕਿਨ ਉਚਾਈ ਬਹੁਤ ਹੈ।
ਇੱਥੇ ਵੀ ਕੋਈ ਜਹਾਜ਼ ਹੈਗਾ?
ਇਹ ਸਾਡੇ ਮਾਤਾ ਜੀ ਗੁਰਦੁਆਰਾ ਸਾਹਿਬ ਵੇਖ ਰਹੇ ਨੇ ਤੇ ਇਤਿਹਾਸ ਵੀ ਦੱਸ ਰਹੇ ਸੀਗੇ, ਤਾਂ ਫਿਰ ਕਰਕੇ ਆਪਾਂ ਬੋਲ ਕੇ ਸੰਗਤਾਂ ਨੂੰ ਸਾਰੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣਾ ਦਿੱਤਾ।
ਹੂੰ ਕੋਈ
ਵਾਰੇ ਵਾਰੇ ਜਾਈਏ ਮਹਾਂਪੁਰਖਾਂ ਦੇ, ਜਿਨ੍ਹਾਂ ਨੇ ਇੰਨੇ ਵੱਡੇ ਇਤਿਹਾਸਕ ਸਥਾਨ ਬਣਾਏ, ਬਿਲਡਿੰਗਾਂ ਬਣਾਈਆਂ, ਜਿੱਥੇ ਪੋਸੀਬਲ ਵੀ ਨਹੀਂ ਹੈਗਾ ਇੰਨਾ, ਉਸ ਧਰਤੀ ਨੂੰ ਇੰਨੇ ਭਾਗ ਲਾਏ ਮਹਾਰਾਜ ਨੇ।
ਹੂੰ
ਅਤੇ ਸੰਗਤਾਂ ਵੇਖੋ ਕਿੱਥੇ ਕਿੱਥੋਂ ਚੱਲ ਕੇ ਪਹੁੰਚਦੀਆਂ ਨੇ ਮਹਾਰਾਜ ਦੇ ਮਗਰ ਦਰਸ਼ਨ ਦਿਦਾਰੇ ਕਰਨ, ਅਤੇ ਇੰਨੀਆਂ ਇੰਨੀਆਂ ਬਿਲਡਿੰਗਾਂ ਬਣਾਉਣੀਆਂ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦਾ। ਅਤੇ ਮਹਾਰਾਜ ਦਾ ਜਿਹਦੇ 'ਤੇ ਕਿਰਪਾ ਹੋਵੇ ਬਾਬਾ ਨਿਧਾਨ ਸਿੰਘ ਜੀ 'ਤੇ, ਸਭ ਉਹਨਾਂ ਦੀ ਰਹਿਨੁਮਾਈ ਹੇਠ ਕਾਰਜ ਚੱਲ ਰਹੇ ਨੇ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਦੇ,
ਹੂੰ
ਜੋ ਮੌਜੂਦਾ ਮੁਖੀ ਨੇ ਇੱਥੋਂ ਦੇ।
ਅੱਛਾ।
ਬਹੁਤ ਹੀ ਨਿਮਰਤਾ ਵਾਲੇ ਮਹਾਂਪੁਰਖ ਨੇ,
ਜੀ।
ਹਰੇਕ ਦਾ ਆਦਰ ਮਾਣ ਸਤਿਕਾਰ ਕਰਦੇ ਨੇ, ਸੰਗਤਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਕਮਰੇ ਵੀ ਸਾਰਿਆਂ ਨੂੰ ਆਸਾਨੀ ਨਾਲ ਮਿਲ ਜਾਂਦੇ ਨੇ, ਜਿੰਨੇ ਕਿਸੇ ਨੇ ਏ ਸੀ ਲੈਣਾ, ਨੌਨ ਏ ਸੀ ਲੈਣਾ, ਹਰੇਕ ਤਰ੍ਹਾਂ ਦੀ ਸਹੂਲਤ ਹੈ ਇੱਥੇ। ਵਾਹਿਗੁਰੂ ਵਾਹਿਗੁਰੂ।
ਇੰਨੀਆਂ ਉੱਚੀਆਂ ਪੌੜੀਆਂ ਚੜ੍ਹਨਾ ਪੈਂਦਾ।
ਇਹ ਅਸਥਾਨ ਦਰਬਾਰ ਸਾਹਿਬ ਉੱਪਰ ਬਣਿਆ ਹੋਇਆ, ਥੱਲੇ ਲੰਗਰ ਹਾਲ, ਹੋਰ ਬਾਬਿਆਂ ਦੇ ਟਰੈਕਟਰ, ਸੰਦ, ਸਬਜ਼ੀ ਭਾਜੀ ਅਤੇ ਖੁੱਲ੍ਹੇ ਹਾਲ ਨੇ। ਜੋ ਸੰਗਤ ਜ਼ਿਆਦਾ ਆਉਂਦੀ ਹੈ, ਥੱਲੇ ਰਿਹਾਇਸ਼ ਦਾ ਪ੍ਰਬੰਧ ਕੀਤਾ ਹੋਇਆ ਅਤੇ ਉੱਪਰ ਦਰਬਾਰ ਸਾਹਿਬ ਬਣਾਇਆ। ਬਹੁਤ ਖੁੱਲ੍ਹਾ ਦਰਬਾਰ ਸਾਹਿਬ ਦਾ ਅੰਦਰ ਦਾ ਹਾਲ ਹੈ।
ਹੂੰ
ਅਤੇ ਮਾਤਾ ਸਾਡੀ ਵੀ ਥੱਕ ਗਈ ਇੱਥੇ, ਕਿਉਂ ਸਵੇਰ ਦੇ ਗੁਰਦੁਆਰਾ ਸਾਹਿਬ ਲੋਕਲ ਵਾਹਵਾ ਬਣ ਜਾਂਦੇ ਨੇ, ਦਰਸ਼ਨ ਕਰਦੇ ਨੇ।
ਵਾਹਿਗੁਰੂ।
ਅਤੇ ਇੱਥੇ ਫਿਰ ਹੁਣ ਆ ਕੇ ਅਖੀਰ ਵੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਢਿੱਲਾ ਜਿਹਾ ਹੋ ਜਾਂਦਾ ਸਰੀਰ, ਪਰ ਮਹਾਰਾਜ ਦੀ ਕਿਰਪਾ ਰਹੀ, ਫਿਰ ਵੀ ਬਹੁਤ ਵਧੀਆ ਦਰਸ਼ਨ ਕਰਾਏ ਮਹਾਰਾਜ ਨੇ। ਦਰਬਾਰ ਸਾਹਿਬ ਬਹੁਤ ਸੋਹਣਾ ਸੰਗਤ ਜੀ।
ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ।
ਚਲੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।